ਖ਼ਾਲਸਾ ਜੀ, ਮੋਗਾ ਕਾਊਂਟਿੰਗ ਸੈਂਟਰ ਤੇ ਪਹੁੰਚੇ ਹੋ, ਅੱਜ ਲੀਡ ਮਿਲ ਰਹੀ ਹੈ ਵੱਡੀ, ਤੁਹਾਨੂੰ ਕੀ ਕਹੋਗੇ?
ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਪਹਿਲਾਂ ਤਾਂ, ਕਿਉਂਕਿ ਦੇਖੋ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ faridkot ਵਾਲਿਆਂ ਨੇ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ, ਵੀ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ।
ਕਾਲਾ ਜੀ।
ਬਾਈ ਜੀ, 45-46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾਂ ਮੇਥੋਂ ਤੇਲ ਪਵਾਏ ਮੋਟਰਸਾਈਕਲਾਂ ਤੇ ਲੋਅ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ੍ਹ ਕੇ।
ਕੰਨਾ ਥੋੜਾ ਤਾਂ ਚੱਕ,
ਉਹਨਾਂ ਨੇ ਕਿਤੇ ਨਾ ਨਹੀਂ ਵਿਚਾਰੇ ਨੇ ਮੈਨੂੰ ਪਾਣੀ ਨੂੰ ਕਿਹਾ, ਕਿਸੇ ਨੇ ਨਹੀਂ ਚਾਹ ਨੂੰ ਕਿਹਾ, ਕਿਸੇ ਨੇ ਨਹੀਂ ਰੋਟੀ ਨੂੰ ਕਿਹਾ, ਕਿਸੇ ਨੇ ਨਹੀਂ ਮੋਟਰਸਾਈਕਲਾਂ 'ਚ ਤੇਲ ਨੂੰ ਕਿਹਾ।
ਥੋੜਾ ਉੱਪਰ ਦੀ ਨਾ।
ਬਹੁਤ ਬਹੁਤ ਪਿਆਰ ਦਿੱਤਾ ਹੈ, ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਦੇ। ਇੰਨਾ ਇੰਨਾ ਸਤਿਕਾਰ, ਮਾਣ, ਇੱਜ਼ਤ, ਪਿਆਰ ਦਿੱਤਾ faridkot ਵਾਲਿਆਂ ਨੇ। ਮੈਂ ਇਹਨਾਂ ਦਾ ਸਦਾ ਹੀ ਰਿਣੀ ਰਹੂੰਗਾ।
ਸਰ ਜੀ, ਮੇਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ, ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਨੇ ਸੀਗੇ ਮੈਦਾਨ ਦੇ ਵਿੱਚ, ਤੇ ਕਾਫੀ
ਹਾਂਜੀ,
ਕੀ ਕਹਿਣਾ ਚਾਹੋਗੇ ਜੀ?
ਵੱਡੀ ਲੀਡ ਮਿਲ ਰਹੀ ਹੈ ਤੁਹਾਨੂੰ।
ਗੱਲ ਇਹ ਹੈ ਜੀ, ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ, ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਜਿਤਾ ਕੇ ਵੇਖ ਲਿਆ। ਕਲਾਕਾਰਾਂ ਤੋਂ ਤਾਂ 1.5 ਸਾਲ 'ਚ ਹੀ ਮੋਹ ਭੰਗ ਹੋ ਗਿਆ ਲੋਕਾਂ ਦਾ। ਇਹਨਾਂ ਦਾ ਵਸ ਨਹੀਂ ਹੈ, ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਆ, ਉੱਥੇ ਨਾਟਕ ਨੂਟਕ ਕਰਦੇ, ਇਹਨਾਂ ਦਾ ਕੰਮ ਸਿਆਸਤ 'ਚ ਨਹੀਂ ਹੈ।
ਖ਼ਾਲਸਾ ਜੀ, ਦੋ ਵਾਰੀ ਪਹਿਲਾਂ ਵੀ ਤੁਸੀਂ ਇਲੈਕਸ਼ਨ ਲੜਿਆ ਸੀ, ਇਸ ਵਾਰੀ ਵੀ faridkot ਤੋਂ ਲੜ ਰਹੇ ਹੋ, ਕੀ ਡਿਫਰ ਲੱਗਿਆ ਤੁਹਾਨੂੰ ਇੱਥੋਂ ਤੇ ਉੱਥੋਂ ਤੱਕ?
ਹਾਂਜੀ ਹਾਂਜੀ,
ਕਿਉਂਕਿ ਲੀਡ ਜਿਹੜੀ ਇੱਕਦਮ ਬਦਲ
ਡਿਫਰੈਂਸ ਇਹ ਹੈ ਜੀ, ਪਹਿਲਾਂ ਮੈਂ ਲੜਿਆ ਸੀ ਪਾਰਟੀ ਵੱਲੋਂ, ਮਾਨ ਵੱਲੋਂ, ਹੁਣ ਮੈਂ ਲੜਿਆ ਇੰਡੀਪੈਂਡੈਂਟ।
ਪੱਕਾ ਜੀ, ਥੋੜਾ ਥੱਲੇ ਕੰਨਾ ਤਾਂ ਚੱਕ ਲਾ ਯਾਰ,
ਇਨਫੈਕਟ ਮੈਨੂੰ ਲੋਕਾਂ ਨੇ ਉਰੇ ਕਹਿ ਵੀ ਦਿੱਤਾ ਸੀ ਮੁਹਿੰਮ ਦੇ ਵਿੱਚ ਹੀ, ਕਹਿੰਦੇ ਬਾਈ ਜੀ ਜੇ ਤੁਸੀਂ ਇਸ ਵਾਰੀ ਵੀ ਕਿਸੇ ਪਾਰਟੀ ਵੱਲੋਂ ਖੜਦੇ, ਅਸੀਂ ਤੁਰਦੇ ਨਹੀਂ ਸੀ ਤੁਹਾਡੇ ਨਾਲ, ਅਸੀਂ ਤਾਂ ਹੀ ਤੁਰੇ ਹਾਂ ਤੁਹਾਡੇ ਨਾਲ ਬਈ ਤੁਸੀਂ ਇੰਡੀਪੈਂਡੈਂਟ ਹੋ, ਜਿਨ੍ਹਾਂ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ, ਅਸੀਂ ਚਾਹ ਕੇ ਵੀ ਉਹਨਾਂ ਨੂੰ ਪਿੱਠ ਨਹੀਂ ਦਿਖਾ ਸਕਦੇ, ਅਸੀਂ ਕਿਵੇਂ ਗੁਰੂ ਘਰ ਮੱਥਾ ਟੇਕਣ ਜਾਵਾਂਗੇ। faridkot ਦੇ ਮਤਲਬ ਜਿਹੜੇ
ਲਾਸਟ ਹਫ਼ਤੇ ਕਾਫੀ ਰੁਖ ਬਦਲਿਆ ਜੀ।
ਬਹੁਤ ਰੁਖ ਬਦਲਿਆ ਜੀ, ਬਹੁਤ। ਜਦੋਂ ਤੇ ਅਸੀਂ ਫੂਲ ਵਾਲਾ ਰੋਡ ਸ਼ੋਅ ਕੀਤਾ, ਉਸ ਤੋਂ ਬਾਅਦ ਕਹਾਣੀ ਬਦਲ ਗਈ।
ਚੱਕੀ ਚੱਕੀ
ਜਿਹੜੇ ਅਸੀਂ 3-4 ਰੋਡ ਸ਼ੋਅ ਕੀਤੇ ਆ, ਸਾਰਾ ਕੁਝ ਹੀ ਬਦਲ ਕੇ ਰੱਖ ਦਿੱਤਾ।
ਮਾਨ ਸਾਹਿਬ ਨੇ ਤੁਹਾਡੇ ਪ੍ਰਤੀ ਨਾਰਾਜ਼ਗੀ ਵੀ ਜ਼ਾਹਰ ਕੀਤੀ, ਕੀ ਕਹੋਗੇ?
ਸਰਬਜੀਤ ਜੀ, ਜੇ ਜਿੱਤ ਤੋਂ ਬਾਅਦ ਕੋਈ ਪਾਰਟੀ ਜੁਆਇਨ ਕਰ ਸਕਦੇ, ਕਿਸੇ ਪਾਰਟੀ ਨੂੰ
ਨਹੀਂ ਜੀ, ਨਹੀਂ ਨਹੀਂ
ਤਾਂ ਚੱਕੀ ਯਾਰ।
ਸਮਰਥਨ ਦੇ ਸਕਦੇ ਹੋ?
ਨਹੀਂ ਜੀ ਨਹੀਂ, ਅਸੀਂ ਐਵੇਂ ਹੀ ਚੱਲਾਂਗੇ ਤੇ ਪੰਥ ਦੇ ਨਾਲ ਹੀ ਚੱਲਾਂਗੇ ਜੀ, ਕੌਮ ਨੂੰ ਸੇ।
ਖਾਲਸਾ ਸ਼ਹੀਦੀ ਦਿਹਾੜੇ ਚੱਲ ਰਹੇ ਆ, ਕੋਈ ਜਸ਼ਨ ਮਨਾਇਆ ਜਾਊ ਇਹ ਤੋਂ ਬਾਅਦ?
ਹਾਂਜੀ, ਕੋਈ ਨਹੀਂ ਜੀ, 6 ਤਰੀਕ ਤੱਕ, 7 ਤਰੀਕ ਤੱਕ ਕੋਈ ਜਸ਼ਨ ਨਹੀਂ, ਕੋਈ ਕੁਛ
ਮਾਨ ਸਾਹਿਬ ਨੇ ਤੁਹਾਡੇ ਪ੍ਰਤੀ ਜ਼ਾਹਰ ਕੀਤੀ ਹੈ ਨਾਰਾਜ਼ਗੀ, ਕੀ ਕਹੋਗੇ?
ਕੋਈ ਗੱਲ ਨਹੀਂ, ਸਤਿਕਾਰ ਕਰਦੇ ਉਹਨਾਂ ਦਾ ਵੀ।